ਬਾਲੀਵੁੱਡ ਅਭਿਨੇਤਰੀ Aishwarya ਰਾਏ ਬੱਚਨ ਤੇ ਉਸ ਦੀ ਧੀ ਆਰਾਧਿਆ ਬਾਲੀਵੁੱਡ ਦੀਆਂ ਮਨਪਸੰਦ ਅਸਲ ਜੀਵਨ ਮਾਂ ਧੀ ਦੀ ਜੋੜੀ ਦੇ ਵਿੱਚੋਂ ਇੱਕ ਹੈ। ਦੱਸਦੇ ਕਿ ਦੋਵਾਂ ਦੀ ਜੋੜੀ ਸੋਸ਼ਲ ਮੀਡੀਆ ਤੇ ਕਾਫੀ ਮਸ਼ਹੂਰ ਰਹਿੰਦੀ ਹੈ। ਜਦੋਂ ਵੀ ਮਾਂ ਧੀ ਨੂੰ ਇਕੱਠੇ ਦੇਖਿਆ ਜਾਂਦਾ ਹੈ ਤਾਂ ਚਾਰੇ ਪਾਸੇ ਚਰਚਾ ਸ਼ੁਰੂ ਹੋ ਜਾਂਦੀ ਹੈ। ਆਰਾਧਿਆ ਬੱਚਨ ਬਾਕੀ ਸਟਾਰ ਕਿਡਸ ਤੋਂ ਬਿਲਕੁਲ ਵੱਖਰੀ ਹੈ। ਉਹ ਸਟਾਰ ਕਿਡਸ ਦੀਆਂ ਪਾਰਟੀਆਂ ਦਾ ਹਿੱਸਾ ਨਹੀਂ ਹੈ, ਪਰ ਆਪਣੀ ਮਾਂ Aishwarya ਰਾਏ ਦਾ ਹੱਥ ਫੜਦੀ ਫਿਲਹਾਲ ਨਜ਼ਰ ਆਈ ਹੈ। ਜੀ ਹਾਂ, Aishwarya ਜਿੱਥੇ ਵੀ ਜਾਂਦੀ ਹੈ, ਉਹ ਆਪਣੀ ਬੇਟੀ ਨੂੰ ਨਾਲ ਜ਼ਰੂਰ ਲੈ ਕੇ ਜਾਂਦੀ ਹੈ। ਇੱਕ ਵਾਰ ਫਿਰ ਤੋਂ ਸੋਸ਼ਲ ਮੀਡੀਆ ਤੇ ਤਸਵੀਰਾਂ ਵਾਇਰਲ ਹੁੰਦੀਆਂ ਨੇ, ਅਜਿਹਾ ਹੁੰਦਾ ਹੈ ਕਿ ਆਪਣੀ ਬੇਟੀ ਦੇ ਨਾਲ Aishwarya ਰਾਏ ਨਜ਼ਰ ਆਈ ਹੈ, ਜੋ ਕਿ ਕਾਂਸ ਦੋ ਹਜ਼ਾਰ ਚੌਵੀ ਦੇ ਵਿੱਚ ਪੁੱਜੀ। ਇੱਥੇ ਹੀ ਕੁਝ ਅਜਿਹਾ ਹੋਇਆ ਕਿ ਜਿਸ ਤੋਂ ਦੇਖਣ ਤੋਂ ਬਾਅਦ ਲੋਕਾਂ ਨੇ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਨੇ ਕਿਹਾ ਕਿ ਆਰਾਧਿਆ ਹੁਣ ਬੇਹੱਦ ਵੱਡੀ ਹੋ ਗਈ ਹੈ ਤੇ ਆਪਣੀ ਮਾਂ ਪ੍ਰਤੀ ਬੇਟੀ ਹੋਣ ਦਾ ਫਰਜ਼ ਵੀ ਬਖੂਬੀ ਨਿਭਾ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਹਾਲ ਹੀ ਦੇ ਵਿੱਚ ਕਾਂਸ ਦੇ ਰੈੱਡ ਕਾਰਪੇਟ ਤੋਂ Aishwarya ਰਾਏ ਦੀਆਂ ਕਈ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਨੇ, ਜੋ ਕਿ ਤੇਜ਼ੀ ਦੇ ਨਾਲ ਲੋਕਾਂ ਦੇ ਵਿੱਚ ਵੀ ਫੈਲ ਰਹੀਆਂ ਨੇ। ਸਾਹਮਣੇ ਆਈਆਂ ਕੁਝ ਤਸਵੀਰਾਂ 'ਚ Aishwarya ਰਾਏ ਦੀ ਬੇਟੀ ਆਰਾਧਿਆ ਵੀ ਨਜ਼ਰ ਆ ਰਹੀ ਹੈ। ਉਹ ਆਪਣੀ ਮਾਂ ਦੀ ਦੇਖਭਾਲ ਕਰਦੀ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਜਿੱਥੇ ਪਹਿਲਾਂ ਤੁਸੀਂ ਇਹ ਦੇਖਿਆ, ਤਸਵੀਰਾਂ ਦੇ ਵਿੱਚ ਗੌਰ ਨਾਲ ਤੁਸੀਂ ਦੇਖੋ ਕਿ Aishwarya ਰਾਏ ਆਪਣੀ ਧੀ ਦਾ ਹੱਥ ਫੜ ਕੇ ਉਸ ਦੀ ਸੁਰੱਖਿਆ ਕਰਦੀ ਹੈ ਤੇ ਉੱਥੇ ਹੀ ਹੁਣ ਉਹਨਾਂ ਦੀ ਬੇਟੀ ਉਸ ਦਾ ਹੱਥ ਫੜ ਕੇ ਅੱਗੇ ਚੱਲ ਰਹੀ ਹੈ। ਆਰਾਧਿਆ ਦੀ ਚਿੰਤਾ ਵੀ ਜਾਇਜ਼ ਹੈ। ਦੱਸ ਦਈਏ ਕਿ Aishwarya ਰਾਏ ਦੇ ਹੱਥ ਤੇ ਸੱਟ ਲੱਗੀ ਹੋਈ ਹੈ, ਜਿਸ ਤੋਂ ਬਾਅਦ ਆਰਾਧਿਆ ਉਸ ਦਾ ਹੱਥ ਫੜ ਕੇ ਅੱਗੇ ਚੱਲਦੀ ਹੈ। ਆਰਾਧਿਆ ਦੇ ਪਹਿਰਾਵੇ ਦੀ ਗੱਲ ਕੀਤੀ ਜਾਵੇ ਤਾਂ ਆਰਾਧਿਆ ਨੇ ਬਿਲਕੁਲ ਮਾਂ ਦੇ ਨਾਲ ਮਿਲਦਾ ਜੁਲਦਾ ਪਹਿਰਾਵਾ ਵੀ ਹੈ ਜਿਹੜਾ ਕਿ ਪਾਇਆ ਹੋਇਆ ਸੀ। ਉਸਨੇ black and white track pant ਅਤੇ ਸਵੈਟਸ਼ਰਟ ਤੇ ਮੈਚਿੰਗ ਫਲਿਪ ਫਲੌਪ ਪਹਿਨੇ ਹੋਏ ਸਨ। ਫਿਲਹਾਲ Aishwarya ਰਾਏ ਅਤੇ ਆਰਾਧਿਆ ਰਾਏ ਦੀ ਇਹ ਜੋੜੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ।